ਅਸੀਂ ਉਹ ਮੀਟਿੰਗ ਉਦੋਂ ਕਰਾਂਗੇ। ਹੁਣ ਹਾਲਤਾਂ ਮੀਟਿੰਗ ਕਰਨ ਦੀਆਂ ਨਹੀਂ ਹੈ ਅੱਜ ਦੀਆਂ, ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਹਾਂ। ਇੱਕੋ ਹੀ ਹੋਊਗਾ ਜ਼ਬਰ ਵਿਰੋਧੀ ਦਿਵਸ ਦੇ ਵਿੱਚ ਜ਼ਬਰ ਵਿਰੋਧੀ ਜਿਹੜੇ ਮੰਗ ਪੱਤਰ ਆ, ਜਿੱਥੇ ਜਿੱਥੇ ਜ਼ਬਰ ਇਹਨਾਂ ਨੇ ਕੀਤਾ ਉਹਦਾ ਜ਼ਿਕਰ ਕਰਕੇ ਉਹ ਮੰਗ ਪੱਤਰ ਡੀਸੀਆਂ ਨੂੰ ਅਸੀਂ ਸੌਂਪਾਂਗੇ।
ਭਾਵੇਂ ਕਈ ਕਿਸਾਨ ਆਗੂਆਂ ਨੇ ਪੰਜਾਬ ਸਰਕਾਰ ਵੱਲੋਂ ਅੱਜ ਬੁਲਾਈ ਗਈ ਮੀਟਿੰਗ ਵਿੱਚ ਭਾਗ ਲੈਣ ਦਾ ਐਲਾਨ ਕੀਤਾ ਸੀ, ਪਰ ਅੱਜ ਸਰਕਾਰ ਨਾਲ ਮੀਟਿੰਗ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੀ ਹੋਈ ਮੀਟਿੰਗ ਵਿੱਚ ਸਾਰੀਆਂ ਧਿਰਾਂ ਵੱਲੋਂ ਸਰਕਾਰ ਦੀ ਮੀਟਿੰਗ ਵਿੱਚ ਨਾ ਜਾਣ ਦਾ ਫੈਸਲਾ ਲਿਆ ਗਿਆ। ਆਗੂਆਂ ਨੇ ਪੰਜਾਬ ਸਰਕਾਰ ਦੀ ਮੀਟਿੰਗ ਦੇ ਸੱਦੇ ਨੂੰ ਕਿਸਾਨ ਭਵਨ ਚੰਡੀਗੜ੍ਹ ਵਿਖੇ ਹੋਈ ਆਪਣੀ ਮੀਟਿੰਗ ਵਿੱਚ ਨਕਾਰ ਦਿੱਤਾ ਹੈ। ਕਿਸਾਨ ਆਗੂਆਂ ਨੇ ਦੱਸਿਆ ਕਿ ਮੀਟਿੰਗ ਵਿੱਚ ਨਾ ਸ਼ਾਮਿਲ ਹੋਣ ਦਾ ਫੈਸਲਾ ਸਰਬਸੰਮਤੀ ਨਾਲ ਲਿਆ ਗਿਆ ਹੈ। ਐਸਕੇਐਮ ਦੀ ਮੀਟਿੰਗ ਤੋਂ ਬਾਅਦ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਗੱਲਬਾਤ ਤੋਂ ਪਹਿਲਾਂ ਮਾਹੌਲ ਨੂੰ ਸੁਖਾਵਾਂ ਬਣਾਵੇ, ਸੁਖਾਵੇਂ ਮਾਹੌਲ ਤੋਂ ਬਾਅਦ ਹੀ ਮੀਟਿੰਗ ਕੀਤੀ ਜਾ ਸਕਦੀ ਹੈ।
ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਮਾਹੌਲ ਸਾਜ਼ਗਾਰ ਕਰੋ ਮੀਟਿੰਗਾਂ ਵਾਲਾ। ਤੁਹਾ ਤੁਸੀਂ ਜ਼ਬਰ ਤੇ ਉਤਰੇ ਹੋਏ ਹੋ, ਦਮਨ ਤੇ ਉਤਰੇ ਹੋਏ ਹੋ, ਰੈਡਾਂ ਕਰ ਰਹੇ ਹੋ, ਬੰਦੇ ਜੇਲ੍ਹਾਂ ਦੇ ਵਿੱਚ ਨੇ, ਸਮਾਨ ਮਤਲਬ ਚੋਰੀ ਹੋ ਚੁੱਕਿਆ। ਇਹ ਸਾਰਾ ਜਿਹੜਾ ਮਾਹੌਲ ਆ ਉਹਨੂੰ ਸਾਜ਼ਗਾਰ ਕਰੋ। ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਕਰੋ, ਥਾਣਿਆਂ ਦੇ ਵਿੱਚੋਂ ਰਿਹਾ ਕਰੋ, ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ। ਜਦੋਂ ਇਹ ਮਾਹੌਲ ਸ਼ਾਂਤ ਹੋਊਗਾ ਉਦੋਂ ਜੀ ਆਇਆਂ ਕਹਾਂਗੇ। ਜਦੋਂ ਸਰਕਾਰ ਦਾ ਲੈਟਰ ਆਊਗਾ ਅਸੀਂ ਉਹ ਮੀਟਿੰਗ ਉਦੋਂ ਕਰਾਂਗੇ। ਹੁਣ ਹਾਲਤਾਂ ਮੀਟਿੰਗ ਕਰਨ ਦੀਆਂ ਨਹੀਂ ਹੈ ਅੱਜ ਦੀਆਂ, ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਹਾਂ।
ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਜ਼ਬਰ ਦੇ ਵਿਰੋਧ ਵਿੱਚ ਅਠਾਈ ਮਾਰਚ ਨੂੰ ਪੰਜਾਬ ਭਰ ਵਿੱਚ ਜ਼ਬਰ ਵਿਰੋਧੀ ਦਿਵਸ ਮਨਾਇਆ ਜਾਵੇਗਾ ਅਤੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਬਾਹਰ ਧਰਨੇ ਦਿੱਤੇ ਜਾਣਗੇ।
ਇਹ ਬਲਡੋਜ਼ਰ ਦੀ ਸਿਆਸਤ ਦਾ ਅਸੀਂ ਵਿਰੋਧ ਕਰਦੇ ਹੋਏ ਅਸੀਂ ਅਠਾਈ ਮਾਰਚ ਨੂੰ ਜ਼ਬਰ ਵਿਰੋਧੀ ਜਿਹੜਾ ਦਿਨ ਹੈ ਉਹ ਸਾਰੇ ਡੀਸੀਆਂ ਦੇ ਜਾ ਕੇ ਪੰਜਾਬ ਦੇ ਵਿੱਚ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਤਿੰਨ ਵਜੇ ਤੱਕ ਇੱਕੋ ਹੀ ਹੋਊਗਾ। ਜ਼ਬਰ ਵਿਰੋਧੀ ਦਿਵਸ ਦੇ ਵਿੱਚ ਜ਼ਬਰ ਵਿਰੋਧੀ ਜਿਹੜੇ ਮੰਗ ਪੱਤਰ ਆ, ਜਿੱਥੇ ਜਿੱਥੇ ਜ਼ਬਰ ਇਹਨਾਂ ਨੇ ਕੀਤਾ ਉਹਦਾ ਜ਼ਿਕਰ ਕਰਕੇ ਉਹ ਮੰਗ ਪੱਤਰ ਡੀਸੀਆਂ ਨੂੰ ਅਸੀਂ ਸੌਂਪਾਂਗੇ। ਜਦੋਂ ਇਹ ਮਾਹੌਲ ਸਾਜ਼ਗਾਰ ਹੋ ਜਾਊਗਾ, ਉਹ ਕਿਸਾਨ ਸਾਰੇ ਬਾਹਰ ਆ ਜਾਣਗੇ, ਸਮਾਨ ਵਾਪਸ ਹੋ ਜਾਊਗਾ, ਤਾਂ ਉਦੋਂ ਬਾਅਦ ਇਹ ਜਿਹੜੀਆਂ ਮੀਟਿੰਗਾਂ ਦਾ ਦੌਰ ਅਸੀਂ ਸ਼ੁਰੂ ਕਰਾਂਗੇ।
ਕਿਸਾਨਾਂ ਦਾ ਦੋਸ਼ ਹੈ ਕਿ ਆਮ ਆਦਮੀ ਪਾਰਟੀ ਦੇ ਦਿੱਲੀ ਚੋਣਾਂ ਹਾਰ ਜਾਣ ਤੋਂ ਬਾਅਦ ਪੰਜਾਬ ਸਰਕਾਰ ਨੇ ਲੁਧਿਆਣਾ ਦੀ ਜ਼ਿਮਨੀ ਚੋਣ ਜਿੱਤਣ ਅਤੇ ਇਸ ਮਕਸਦ ਲਈ ਵਪਾਰੀਆਂ ਨੂੰ ਖੁਸ਼ ਕਰਨ ਵਾਸਤੇ ਹੀ ਸ਼ੰਭੂ ਤੇ ਖਨੌਰੀ ਬਾਰਡਰ ਖੁਲਵਾਉਣ ਲਈ ਜ਼ਬਰ ਦਾ ਸਹਾਰਾ ਲਿਆ ਹੈ। ਮੋਰਚੇ ਨੇ ਸਾਰੇ ਫੜੇ ਹੋਏ ਕਿਸਾਨਾਂ ਨੂੰ ਫੌਰੀ ਰਿਹਾਅ ਕਰਨ ਅਤੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਜਾਣਕਾਰੀ ਸਾਂਝੀ ਕਰਨ ਲਈ ਵੀ ਸਰਕਾਰ ਨੂੰ ਕਿਹਾ ਹੈ।
ਇਹ ਸਾਰਾ ਜਿਹੜਾ ਮਾਹੌਲ ਆ ਉਹਨੂੰ ਸਾਜ਼ਗਾਰ ਕਰੋ।
ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਕਰੋ, ਥਾਣਿਆਂ ਦੇ ਵਿੱਚੋਂ ਰਿਹਾ ਕਰੋ, ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ।
ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਵੀ ਇਸ ਮੀਟਿੰਗ ਦਾ ਬਾਈਕਾਟ ਕੀਤਾ। ਜਥੇਬੰਦੀ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਪੰਜਾਬ ਸਰਕਾਰ ਵੱਲੋਂ ਮੀਟਿੰਗ ਬਹਾਨੇ ਚੰਡੀਗੜ੍ਹ ਸੱਦ ਕੇ ਹਿਰਾਸਤ ਵਿੱਚ ਲੈਣ ਦਾ ਖਦਸ਼ਾ ਜਤਾਉਂਦਿਆਂ ਮੀਟਿੰਗ ਵਿੱਚ ਸ਼ਾਮਿਲ ਨਾ ਹੋਣ ਦਾ ਫੈਸਲਾ ਕੀਤਾ। ਉਹਨਾਂ ਕਿਹਾ ਕਿ ਇੱਕ ਪਾਸੇ ਪੰਜਾਬ ਸਰਕਾਰ ਮੀਟਿੰਗ ਦਾ ਸੱਦਾ ਦੇ ਰਹੀ ਹੈ, ਜਦਕਿ ਦੂਜੇ ਪਾਸੇ ਕਿਸਾਨਾਂ ਉੱਪਰ ਐਕਸ਼ਨ ਕਰਦਿਆਂ ਉਹਨਾਂ ਦਾ ਸਮਾਨ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਵਾਪਸ ਨਹੀਂ ਕੀਤਾ ਗਿਆ, ਸੋ ਅਜਿਹੇ ਮਾਹੌਲ ਵਿੱਚ ਗੱਲਬਾਤ ਨਹੀਂ ਹੋ ਸਕਦੀ।
ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ ਉੱਨੀ ਤਰੀਕ ਵਾਲੇ ਗੱਲਬਾਤ ਕਰਨ ਵਾਲੇ ਆਗੂਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ, ਜੋ ਇੱਕੀ ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ, ਕੀ ਗਰੰਟੀ ਹੈ ਵੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ? ਤੇ ਦੂਜੀ ਗੱਲ, ਇੱਕੀ ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਵੀ ਇਹਨਾਂ ਹਾਲਤਾਂ ਦੇ ਦੇ ਵਿੱਚ ਕਰਨ ਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ, ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਟੀਆਂ ਪਈਆਂ ਨੇ, ਸਮਾਨ ਉਹਨਾਂ ਦਾ ਸਿੱਟਿਆ ਪਿਆ, ਉਹਨਾਂ ਦੇ ਹਵਾਲੇ ਨਹੀਂ ਕੀਤਾ। ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਉਸ ਮੋਰਚਿਆਂ ਦੇ ਗ੍ਰਿਫਤਾਰ ਨੇ, ਕਿ ਇਹਨਾਂ ਹਾਲਤਾਂ 'ਚ ਸਰਕਾਰ ਦੇ ਨਾਲ ਮੀਟਿੰਗ ਕਰਨੀ ਕਿਸੇ ਤਰ੍ਹਾਂ ਵਾਜਬ ਨਹੀਂ ਲੱਗਦੀ। ਅਸੀਂ ਆਪਣੀ ਜਥੇਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ ਚਾਰ ਵਜੇ, ਇਹਦਾ ਹਿੱਸਾ ਨਹੀਂ ਬਣਾਂਗੇ।